ਮੈਂ ਸਰਬੰਸ ਸਿੰਘ ਪਲੇਅਰ ਕਿਸਾਨ ਮਜ਼ਦੂਰ ਸਵੈਸਟ ਮੀਟੀ ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜਕੂ 13ਵੀਂ ਕਰ ਰਹੀ ਹੈਗੀਆ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੰਟਲ ਮਾਪਦਾਰੀ ਉਹ ਵੀ ਨਹੀਂ ਦਿੱਤਾ ਹੈਗਾ ਇੱਥੋਂ ਤੱਕ ਜੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕਰਜ਼ਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕ ਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭੀ ਜਲੰਧਰ ਲੋਈਆਂ ਕੰਧ ਖੁਰਤਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮੁਆਵਜ਼ਾ 20000 ਔਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਔਰ ਕਿਸਾਨਾਂ ਵਾਲੀ ਕਰੋੜਾਂ ਦਾ ਜੁਰਮਾਨਾ ਸਜ਼ਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜੜੀ ਜਿੰਨੀ ਅਫਸਰਸਾਈ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਾ ਮੋਰਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਕਿਤਾਬ ਨਹੀਂ ਦਿੰਨੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਲੇਨ ਲਾਕ ਦੇ ਵਿੱਚ ਜਿਵੇਂ ਜੈਨ ਜੀ ਆ ਜਿਵੇਂ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਨੇ ਆ ਜਨਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆਂ ਵੀ ਮਸਲੇ ਦਾ ਹੱਲ ਕਰੋ ਅਰੇ 2 ਢੋਕਾ ਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 52% ਆਵਾਜਾਈ ਦੇ ਸਰੋਤਨ 25% ਤੇ ਹੋਰ ਸਾਧਨ ਤੋ 98 97% ਵਾਲਿਆਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਧੂਆਂ ਵੀ 8% ਹੁੰਦਾ ਵਾ ਇਹ ਪੱਕਾ ਸ਼ਹਿਰ ਦਿਖਾਇਆ ਨਾ ਜੱਸ ਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਝੰਡੇ ਤੇ ਲਿਆਵਾਂਗੇ ਹੜਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਪਰਪਾਈ ਦਾ ਸਵਾਲ ਆ ਦੇ ਮਿੱਟ ਨੂੰ ਨੇਤੇ ਕੱਟ ਲਾਉਂਦੀ ਤਿਆਰੀ ਆ ਬਾਸਮਤੀ ਮੱਜੇ ਚ ਰੋਲ ਗਈ ਔਰ ਕਪਾਹ ਜਿਹੜੀ ਆ ਉਹ ਮਾਲ ਵਿੱਚ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰਡ ਦਾ ਨਿਜੀਕਰਨ ਜਿਵੇਂ ਛਿਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪਿੰਡਾਂ ਤੋਂ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ ਤੇ ਨਾਕਾਮਯਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ ਧੰਨਵਾਦ